ਸਵਾਗਤ ਕਰਦੇ ਹਾਂ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਣੇ ਕੋਲੇ ਇਕੋ ਪਿੰਡ ਨੌ ਸੰਦ ਵਿਕਾਊ ਆ ਜੀ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ। ਦੋ ਟਰੈਕਟਰ, ਇੱਕ ਟਰਾਲਾ, ਇੱਕ ਟਰਾਲੀ, ਸਵਿਫਟ ਕਾਰ, ਮੱਕੀ ਪਲੰਟਰ, ਤੂੜੀ ਰੀਪਰ, ਕਣਕ ਬਿਜਾਈ, ਗਿਆਰਾਂ ਪੋਰੀ ਮਸ਼ੀਨ। ਪਹਿਲਾਂ ਜੀ ਸੱਤ ਫੁੱਟਾ ਰੂਟਾਵੇਟਰ ਆ, ਸ਼ੇਖ ਫਰੀਦ ਫਰੀਦਕੋਟ ਵਾਲਿਆਂ ਦਾ ਬਣਿਆ ਹੋਇਆ, ਨਾਲ ਦੇ ਬਲੇਡ ਆ ਜੀ ਨੱਬੇ ਪਚਾਨਵੇਂ ਪੈਸੇ। ਰੇਟ ਆ ਜੀ ਇਹਦਾ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਸੱਤ ਫੁੱਟਾ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਘੱਟ ਚੱਲਿਆ ਹੋਇਆ, ਪੰਜ ਸੱਤ ਪੈਸੇ ਬਲੇਡ ਨਾਲ ਦੇ ਚੱਲੇ ਹੋਏ ਆ ਜੇ। ਬਾਈ ਤੇਈ ਮਾਡਲ ਰੂਟਾਵੇਟਰ ਆ ਜੀ, ਸੱਤ ਫੁੱਟਾ, ਸ਼ੇਖ ਫਰੀਦ ਕੰਪਨੀ ਦਾ, ਫਰੀਦਕੋਟ ਵਾਲਿਆਂ ਦਾ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਦੋਦਾ ਕੌਣੀ ਦੇ ਨੇੜੇ ਪਿੰਡ ਆ ਜੀ ਮੱਲਣ, ਕੋਠੇ ਅਮਨਗੜ੍ਹ ਦੇ ਵਿੱਚ ਇਹ ਰੂਟਾਵੇਟਰ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਮਾਲਕ ਵੀਰਾਂ ਦਾ ਨੰਬਰ ਆ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ। ਅੱਗੇ ਜੀ ਆਪਣੇ ਕੋਲੇ ਪ੍ਰੀਤ ਸੱਠ ਉਣੰਜਾ ਟਰੈਕਟਰ ਆ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ, ਪੰਤਾਲੀ ਕੁ ਪੈਸੇ ਟਾਇਰਾਂ ਦੇ ਵਿੱਚ ਆ, ਸਾਰਾ ਟਰੈਕਟਰ ਓਰੀਜਨਲ ਆ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ ਜੀ, ਨਵੀਂ ਬੈਟਰੀ ਆ, ਡੀਜ਼ਲ ਪੰਪ, ਲਿਫਟ ਪੰਪਾਂ ਦਾ ਸਾਰਾ ਕੰਮ ਹੋਇਆ ਵਾ। ਬਾਕੀ ਤੁਸੀਂ ਟਰੈਕਟਰ ਚਲਾ ਕੇ ਵਾਹ ਕੇ ਖਰੀਦ ਸਕਦੇ ਹੋ। ਰੇਟ ਜੀ ਦੋ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਪ੍ਰੀਤ ਸੱਠ ਉਣੰਜਾ ਜੀ, ਚਾਰ ਸਿਲੰਡਰ ਦੇ ਵਿੱਚ ਆ, ਲਿਫਟ ਦਾ, ਇੰਜਣ ਗੇਅਰ ਦਾ ਟਰੈਕਟਰ ਵਧੀਆ, ਕੋਈ ਗੇਅਰ ਹਿੱਸੇ ਦੀ ਆਵਾਜ਼ ਹੈ ਨਹੀਂ ਗੀ, ਪਾਵਰ ਸਟੀਅਰਿੰਗ ਆ ਜੀ, ਚਿੱਪ ਵਾਲੀ ਕਾਪੀ ਆ। ਪੰਜਾਬ ਦਾ ਨੰਬਰ ਆ ਜੀ ਪੀ ਬੀ ਉੱਨੀ ਬਰਨਾਲੇ ਦਾ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਨੰਬਰ ਵੀਰਾਂ ਦਾ ਨੋਟ ਕਰ ਲਓ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ, ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕਿਸੇ ਵੀ ਸਾਧਨ ਦਾ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਵੱਲੋਂ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਸਕਦੇ ਹੋ, ਬੰਪਰ ਛਤਰੀ ਟਰੈਕਟਰ ਦੇ ਨਾਲ ਲੱਗਿਆ ਹੋਇਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ ਜੀ, ਗਰੁੱਪਾਂ ਦੇ ਵਿੱਚ ਦੱਬ ਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਆਪਾਂ ਗਿਆਰਾਂ ਸਾਢੇ ਛੇ ਦਾ ਟਰਾਲਾ ਜੀ, ਇਹ ਗਿਆਰਾਂ ਫੁੱਟ ਇਹਦੀ ਲੰਬਾਈ ਆ, ਸਾਢੇ ਛੇ ਫੁੱਟ ਇਹਦੀ ਚੌੜਾਈ ਆ, ਡਬਲ ਟਾਇਰਾਂ ਦੇ ਵਿੱਚ ਹੈ ਜੀ, ਡਬਲ ਜੈਕ ਲੱਗਿਆ ਹੋਇਆ, ਬਾਈ ਕੁਆਂਟਲ ਵਜਨ ਆ ਜੀ ਇਹਦਾ ਟਰਾਲੇ ਦਾ, ਟੋਟਲ ਵਜਨ ਬਾਈ ਕੁਆਂਟਲ ਹੈ ਜੀ, ਦੋ ਜੈਕ ਲੱਗੇ ਹੋਏ ਆ।
ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵਧੀਆ ਬੈੱਡ ਆ। ਰੇਟ ਇੱਕ ਲੱਖ ਸੱਠ ਹਜ਼ਾਰ ਰੁਪਈਆ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਇੱਕ ਜੀ ਆ ਟਰਾਲੀ ਆ ਗਿਆਰਾਂ ਫੁੱਟੀ, ਜੈਕ ਵਾਲੀ ਟਰਾਲੀ ਹੈ ਜੀ। ਰੇਟ ਇਹਦਾ ਪਚਾਸੀ ਹਜ਼ਾਰ ਰੁਪਈਆ, ਕੜੇ ਵਾਲੇ ਰਿਮ, ਸਾਫ਼ ਕੰਡੀਸ਼ਨ ਦੇ ਵਿੱਚ ਇਹ ਟਰਾਲੀ ਤੁਸੀਂ ਦੇਖ ਸਕਦੇ ਹੋ। ਜੈਕ ਵਾਲੀ ਟਰਾਲੀ ਵਿਕਾਊ ਹੈ ਜੀ, ਕੜੇ ਵਾਲੇ ਰਿਮ, ਅੱਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਅੱਗੇ ਗੱਲ ਕਰਦੇ ਹਾਂ ਜੀ, ਸਵਿਫਟ ਕਾਰ ਦੋ ਹਜ਼ਾਰ ਅੱਠ ਮਾਡਲ, ਅਠਾਈ ਤੱਕ ਪਾਸਿੰਗ ਹੈ ਜੀ, ਬੀਮਾ ਪ੍ਰਦੂਸ਼ਣ ਹੈਗਾ, ਪੰਜਾਬ ਨੰਬਰ ਆ ਜੀ, ਮੁਕਤਸਰ ਦਾ ਲੋਕਲ ਨੰਬਰ। ਗੱਡੀ ਵਿਕਾਊ ਆ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਇਹਦੀ ਡਿਮਾਂਡ ਹੈ ਜੀ ਇੱਕ ਲੱਖ ਸੱਤਰ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਥੋੜ੍ਹਾ ਬਹੁਤ ਹੋ ਜਾਊਗਾ। ਸਾਫ਼ ਗੱਡੀ ਆ, ਚਲਾ ਕੇ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਇਸ ਨੰਬਰ ਤੇ ਫੋਨ ਕਰ ਸਕਦੇ ਹੋ ਜੀ। ਅੱਗੇ ਗਿਆਰਾਂ ਪੋਰੀ ਕਣਕ ਬਿਜਾਈ ਮਸ਼ੀਨ ਵਿਕਾਊ ਹੈ ਜੀ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਨਵੇਂ ਪਿਸਤੌਲ ਆ ਗਿਆਰਾਂ ਦੇ ਗਿਆਰਾਂ ਤੇ ਫਾਲੀਆਂ ਵੀ ਨਵੀਆਂ ਪਾਈਆਂ ਹੋਈਆਂ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਸਾਫ਼ ਹਾਲਤ ਦੇ ਵਿੱਚ ਗਿਆਰਾਂ ਪੋਰੀ ਮਸ਼ੀਨ ਆ, ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ। ਇਹਦਾ ਰੇਟ ਆ ਜੀ ਸਤਾਰਾਂ ਹਜ਼ਾਰ ਰੁਪਈਆ, ਸਤਾਰਾਂ ਹਜ਼ਾਰ ਰੁਪਈਆ ਡਿਮਾਂਡ ਆ, ਥੋੜ੍ਹਾ ਬਹੁਤ ਮਾਣ ਤਾਣ ਮੌਕੇ ਤੇ ਹੋ ਜਾਊਗਾ ਜੀ। ਅੱਗੇ ਜੀ ਆ ਚੰਨੀ ਕੰਪਨੀ ਦਾ ਅਠਾਰਾਂ ਮਾਡਲ ਤੂੜੀ ਵਾਲਾ ਰੀਪਰ ਵਿਕਾਊ ਆ, ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ। ਰੇਟ ਹੈਗਾ ਜੀ ਦੋ ਲੱਖ ਸੱਠ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਸਾਫ਼ ਹਾਲਤ ਦੇ ਵਿੱਚ ਆ ਜੀ। ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰੇ ਸੰਦਾਂ ਬਾਰੇ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਹੈ ਜੀ, ਡਬਲ ਕਲੱਚ, ਛੇ ਝਿਰੀ, ਪੰਜਾਬ ਨੰਬਰ ਦੇ ਵਿੱਚ। ਕੰਡੀਸ਼ਨ ਦੇਖ ਸਕਦੇ ਹੋ ਜੀ, ਦੋ ਹਜ਼ਾਰ ਮਾਡਲ ਆ, ਚਾਰ ਸਿਲੰਡਰ ਆ, ਡੀ I tractor ਆ ਜੀ ਸੱਤ ਸੌ ਪੰਜਾਹ। ਰੇਟ ਆ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਸਿਰਫ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਜੇ ਕਿਸੇ ਵੀਰ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਜਲਦੀ ਵੀਰਾਂ ਨੇ ਵੇਚਣਾ ਗਾ, ਪੈਸਿਆਂ ਦੀ ਲੋੜ ਆ ਭਰਾਵੋ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਤਾਂ ਤੁਸੀਂ ਫੋਨ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਪੈਸਿਆਂ ਦੀ ਲੋੜ ਕਰਕੇ ਇੱਕ ਲੱਖ ਪੈਂਹਠ ਹਜ਼ਾਰ ਦੇ ਵਿੱਚ ਇਹ ਟਰੈਕਟਰ ਵਿਕਾਊ ਆ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਪਿਆ ਭਰਾਵੋ। ਅੱਗੇ ਜੀ ਮੱਕੀ ਪਲਾਂਟਰ ਦੋ ਹਜ਼ਾਰ ਚੌਵੀ ਮਾਡਲ, ਦੋ ਹਜ਼ਾਰ ਚੌਵੀ ਮਾਡਲ ਹੈ ਜੀ, ਮੁਕਤਸਰ ਏਰੀਏ ਨੂੰ ਪਹਿਲ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ, ਸ਼ਕਤੀਮਾਨ ਕੰਪਨੀ ਦਾ, ਇਹ ਸ਼ਕਤੀਮਾਨ ਕੰਪਨੀ ਦਾ ਮੱਕੀ ਪਲਾਂਟਰ ਆ ਜੀ।
ਮੁਕਤਸਰ ਏਰੀਏ ਦੇ ਵਿੱਚ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਰੇਟ ਇਹਦਾ ਪੰਜ ਲੱਖ ਪੱਚੀ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਭਰਾਵੋ, ਫੋਨ ਲਾਉਣ ਦਾ ਕੋਈ ਡਰ ਨਹੀਂ, ਰੇਟ ਮੌਕੇ ਤੇ ਕਰ ਲਿਆ ਜਾਊਗਾ। ਇਹ ਵੀ ਵੀਰਾਂ ਨੇ ਛੇਤੀ ਵੇਚਣਾ, ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਐਮਰਜੈਂਸੀ ਵੀਰਾਂ ਨੇ ਮੱਕੀ ਪਲਾਂਟਰ ਵੇਚਣਾ ਗਾ। ਪੰਜ ਲੱਖ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਸ਼ਕਤੀਮਾਨ ਕੰਪਨੀ ਦਾ ਦੋ ਹਜ਼ਾਰ ਚੌਵੀ ਮਾਡਲ, ਬਿਲਕੁਲ ਨਵਾਂ, ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚ ਜਾਵੇ ਜੀ, ਤੇ ਵੀਡੀਓ ਨੂੰ ਸਾਰੀ ਨੂੰ ਦੇਖ ਲਿਆ ਕਰੋ। ਧੰਨਵਾਦ ਜੀ।